ਆਓ ਭੰਗੜਾ ਪਾਈਏ, ਆਓ ਭੰਗੜਾ ਪਾਈਏ, ਲੋਹੜੀ ਰਲ ਮਿਲ ਮਨਾਈਏ, ਆਓ।
ਜੀ ਸਰਪੰਚ ਸਾਹਿਬ, ਅ, ਲੋਹੜੀ ਦੇ ਤਿਉਹਾਰ ਤੇ ਕੀ ਸੁਨੇਹਾ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਪਰਿਵਾਰ ਵੱਲੋਂ ਅਤੇ ਸਾਰੇ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਉਮੀਦ ਉਮੀਦ ਕਰਦਾ ਹਾਂ ਕਿ ਆਹ ਲੋਹੜੀ ਦਾ ਤਿਉਹਾਰ ਖੁਸ਼ੀਆਂ ਭਰੀਆਂ ਖੁਸ਼ੀਆਂ ਭਰਿਆ ਆਵੇ ਅਤੇ ਲੋਕ ਆਪਣੀ ਲੋਹੜੀ ਜਿਹੜੀ ਆ ਹੱਸ ਹੱਸ ਖੇਡ ਕੇ ਮਨਾਉਣ ਅਤੇ ਲੋਕ ਖੁਸ਼ੀਆਂ ਦਾ ਜੋ ਤਿਉਹਾਰ ਆ ਇਹਨੂੰ ਵਧੀਆ ਮਨਾਉਣ। ਬਾਕੀ ਮੈਂ ਅਪੀਲ ਕਰਦਾ ਹਾਂ ਕਿ ਜੋ ਲੋਹੜੀ ਦੇ ਉੱਤੇ ਲੋਕ ਪਤੰਗਾਂ ਚੜਾਉਂਦੇ ਨੇ, ਬਹੁਤ ਬੱਚੇ ਚਾਈਨਾ ਡੋਰ ਦੀ ਵਰਤੋਂ ਕਰਦੇ ਨੇ। ਮੈਂ ਚਾਹੁੰਦਾ ਹਾਂ ਕਿ ਉਹ ਚਾਈਨਾ ਡੋਰ ਦੀ ਵਰਤੋਂ ਨਾ ਕਰਨ, ਕਿਉਂਕਿ ਇਹਦੇ ਨਾਲ ਬਹੁਤ ਜ਼ਿਆਦਾ ਹਾਦਸੇ ਹੁੰਦੇ ਨੇ। ਰੋਜ਼ ਹੀ ਖਬਰਾਂ ਵੀ ਵੇਖਦੇ ਰਹਿੰਦੇ ਹਾਂ, ਕਾਫੀ ਲੋਕਾਂ ਦੇ ਧੌਣਾਂ ਦੇ ਉੱਤੇ ਵੀ ਕੱਟ ਲੱਗ ਜਾਂਦੇ ਨੇ, ਬੱਚਿਆਂ ਦਾ ਵੀ ਕਾਫੀ ਹਾਦਸੇ ਹੋ ਗਏ ਨੇ। ਅਤੇ ਮੈਂ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਚਾਈਨਾ ਡੋਰ ਤੋਂ ਗੁਰੇਜ਼ ਕੀਤਾ ਜਾਏ। ਬਾਕੀ ਜੋ ਲੋਹੜੀ ਆ, ਲੋਕ ਬ ਬੇਟਿਆਂ ਵਾਸਤੇ ਲੋਹੜੀ ਮਨਾਉਂਦੇ ਨੇ ਅਤੇ ਮੈਂ ਉਹਨੂੰ ਕਹਿੰਦਾ ਹਾਂ ਕਿ ਧੀਆਂ ਦੀ ਲੋਹੜੀ ਵੀ ਨਾਲ ਮਨਾਉਣੀ ਚਾਹੀਦੀ ਆ। ਅਤੇ ਮੈਂ ਦੁਬਾਰਾ ਆਪਣੀ ਪੰਚਾਇਤ ਵੱਲੋਂ, ਆਪਣੇ ਨਗਰ ਵੱਲੋਂ, ਸਪਰਾਏ ਕੋਠੀ ਵੱਲੋਂ ਨਗਰ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।